ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਅੱਜ ਦੀ ਵੀਡੀਓ ਵਿੱਚ ਇੱਕ ਵੈੜ ਤਾਜੀ ਸੂਈ ਵੀ, ਤਿੰਨ ਗੱਬਣਾ, ਬਾਜਬ ਰੇਟ ਦੇ ਤੁਹਾਨੂੰ ਚਾਰ ਵੈੜਾਂ ਦਿਖਾਵਾਂਗੇ। ਇਹ ਸੇਲ ਆ, ਡਿਟੇਲ ਵੀਰ ਤੋਂ ਇਹਨਾਂ ਬਾਰੇ ਪੁੱਛਦੇ ਆਓਗੇ ਕਰੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਮੇਰਾ ਜਸਵਿੰਦਰ ਸਿੰਘ ਭਾਊ, ਪਿੰਡ ਸਰਜੀਤਪੁਰਾ, ਜ਼ਿਲ੍ਹਾ ਬਠਿੰਡਾ ਜੀ। ਤਹਿਸੀਲ ਫੂਲ ਰਹਿ ਗਈ ਜੀ।
ਠੀਕ ਆ, ਆਪਣੇ ਤਹਿਸੀਲ ਰਾਮਪੁਰਾ ਫੂਲ ਹਨਾ?
ਹਾਂਜੀ, ਨੇੜੇ ਆਪਣੇ ਜਲਪੁਰਾ ਭਾਈ ਕਾ ਰਹਿ ਗਿਆ ਤੇ ਇਧਰ ਜਲਾਲ ਰਹਿ ਗਏ ਨੇੜੇ।
ਠੀਕ ਹੈ, ਠੀਕ ਹੈ। ਮੋਬਾਈਲ ਨੰਬਰ ਜੀ ਆਪਣਾ?
ਨੱਬੇ ਚਾਰ ਸੌ ਦਸ ਅਠਾਸੀ ਅੱਠ ਸੌ ਅਠੱਤਰ ਜੀ।
ਨੱਬੇ ਚਾਰ ਸੌ ਦਸ ਅਠਾਸੀ ਅੱਠ ਸੌ ਸੱਤਰ ਅੱਠ ਸੌ ਅਠੱਤਰ।
ਅਠਾਸੀ ਅੱਠ ਸੌ ਅਠੱਤਰ ਜੀ। ਅੱਠ ਸੌ ਅਠੱਤਰ। ਹਾਂਜੀ ਹਾਂਜੀ, ਵਪਾਰ ਦਾ ਜੀ।
ਵਪਾਰ ਦਾ ਕੰਮ ਆਪਣਾ? ਪਹਿਲੇ ਨੰਬਰ ਤੇ ਆਪਾਂ ਜਰਸੀ ਵੈੜ ਦੇਖੀ ਨੇ, ਕਿਹੜਾ ਸੂਆ ਸੂਰੀ ਹੈ?
ਇਹ ਦੂਜਾ ਸੂਆ ਸੂੰਦੀ ਹੈ ਜੀ।
ਦੂਜਾ ਸੂਆ ਸੂਰੀ ਆ ਤੇ ਇਹ ਰਾਜੀ ਸਮੀ ਬੜੀ ਬਹੁਤ ਸੁਨੱਖੀ ਆ ਨਾ।
ਹਾਂਜੀ ਹਾਂਜੀ ਹਾਂਜੀ, ਬਹੁਤ ਸੋਹਣੀ ਜੀ।
ਠੀਕ ਹੈ, ਕੈ ਕੁ ਦਿਨ ਲੈਂਦੀ ਆ?
ਦਿਨ ਬਸ ਇਹ ਹਾਂ ਛੇ ਕੁ ਦਿਨ ਲੈ ਜੂ ਜੀ।
ਤੋਰ ਦੀ ਬਾਹਰ ਨੂੰ ਛੇ ਦਿਨ ਇਹਦੇ ਸੂਣ ਚ ਬਾਕੀ।
ਹਾਂਜੀ,
ਕਿੰਨਾ ਕੁ ਦੁੱਧ ਦੱਸਿਆ ਮਾਲਕਾਂ ਨੇ ਆਪਾਂ ਨੂੰ ਪਲੂਣ ਦਾ?
ਦੁੱਧ ਦੱਸਿਆ ਬਾਈ ਚੌਦਾਂ ਲੀਟਰ ਚੋਇਆ ਬਾਈ।
ਠੀਕ ਹੈ, ਕਹਿੰਦਾ ਆਪਾਂ ਚੌਦਾਂ ਮੰਨ ਕੇ ਹੀ ਲੈ ਜੇ ਬੰਦਾ।
ਹਾਂ, ਚੌਦਾਂ ਹੀ ਮੰਨ ਕੇ ਲੈ ਜਾਣਾ ਆਪਣੇ ਤੇ।
ਠੀਕ ਹੈ, ਐਵੇਂ ਕਹੇ ਜੇ ਅਠਾਰਾਂ ਵੀਹ ਹਨਾ, ਜਿੱਦਾਂ ਦੀ ਚੀਜ਼ ਉਹੋ ਜਿਹਾ ਮੰਨ ਕੇ ਚੱਲੋ ਵੀ ਐਸਟੀਮੇਟ ਜਿਹਾ ਦੱਸ ਸਕਦੇ ਆਪਾਂ।
ਹਾਂ, ਨਹੀਂ ਉਹਦਾ ਫਾਇਦਾ ਕੋਈ ਨਹੀਂ ਜੀ। ਹਾਂਜੀ ਹਾਂਜੀ,
ਰੇਟ ਕੀ ਰਹੂ ਇਹਦਾ?
ਮੁੱਲ ਪਚਵੰਜਾ ਹੀ ਪੰਜਾਹ ਦੀ ਦੇ ਦਾਂਗੇ,
ਪੰਜਾਹ ਚੋਂ ਮਾੜਾ ਮੋਟਾ ਮਾਣ ਤਾਣ।
ਕਰ ਦਾਂਗੇ, ਆਏਗਾ ਵੀਰ।
ਸੋ ਵੀਰੋ ਮੂੰਹ ਮੱਥਾ ਫੇਸ ਕੁਆਲਿਟੀ ਵਗੈਰਾ ਦੇਖ ਸਕਦੇ ਹੋ ਤੇ ਦਿਨ ਵੀਰੇ ਹਫਤਾ ਖੰਡ ਲੈ ਜਾਊ ਹਜੇ ਹਨਾ।
ਹਾਂ, ਹਫਤਾ ਲੈ ਜੀ।
ਸੋ ਹਫ਼ਤੇ ਲੱਗਦਾ ਦੋ ਚਾਰ ਦਿਨ ਉੱਪਰ ਵੀ ਲੈ ਜਾਊਗੀ। ਪੰਜਾਹ ਹਜ਼ਾਰ ਦੇ ਵਿੱਚੋਂ ਮਾਨਤਾਨ ਹੋ ਜਾਊਗਾ ਤੇ ਦੁੱਧ ਚੌਦਾਂ ਪੰਦਰਾਂ ਚੌਦਾਂ ਪੰਦਰਾਂ ਲੀਟਰ।
ਹਾਂ, ਚੌਦਾਂ ਪੰਦਰਾਂ ਕਿਲੋ ਪਾਈ ਜਾਊਗੀ। ਆ ਢਿੱਲਾ ਢੁੱਲਾ।
ਤੇ ਬਾਕੀ ਨਸਲ ਆਪ ਨੂੰ ਪਤਾ ਵੀ ਠੰਡੀ ਸੀਲ ਹੁੰਦੀ ਹੈ ਜਮਾ ਹਨਾ।
ਹਾਂ, ਠੰਡੀਆਂ ਹੁੰਦੀਆਂ ਕਰਮਾਂ ਵਾਲੀਆਂ। ਬਾਕੀ ਥਣਾ ਥਣਾ ਦੀ ਕੁਆਲਿਟੀ ਬਹੁਤ ਸੋਹਣੀ ਹੈ ਜੀ।
ਠੀਕ ਹੈ, ਪੰਜਾਹ ਚੋਂ ਮਾਨਤਾਨ ਕਰ ਦਾਂਗੇ।
ਹਾਂਜੀ, ਕਰ ਦਾਂਗੇ।
ਅੱਗੇ ਬਾਈ ਜੀ ਦੋ ਨੰਬਰ ਤੇ ਵੈੜ ਦੇਖੀਏ ਨੇ ਆਪਾਂ,
ਇਹ ਵੀ ਦੂਜਾ ਸੂਆ ਸੂੰਦੀ ਹੈ ਜੀ।
ਜਰਸੀ ਜੀ ਹੈਗੀ ਹਨਾ।
ਹਾਂ, ਜਰਸੀ ਹੈ ਜੀ ਪਿਓਰ ਜੀ।
ਕੈ ਇੱਕ ਦਿਨ ਕੱਢਦੀ ਆ?
ਇਹ ਪੰਜ ਛੇ ਦਿਨ ਹੀ ਲੈਂਦੀ ਹੈ ਜੀ।
ਪੰਜ ਛੇ ਇੱਕ ਦਿਨ।
ਹਾਂਜੀ,
ਇਹਦਾ ਰੇਟ ਕੀ ਰੱਖਿਆ?
ਇਹ ਬਵੰਜਾ ਹਜ਼ਾਰ ਦੇ ਦਾਂਗੇ।
ਤੋਰੀ ਬਾਹਰ ਨੂੰ। ਤੇ ਜੇ ਕੋਈ ਵੀ ਜੋੜਾ ਇਕੱਠਾ ਲੈਂਦਾ ਹੋਇਆ ਵਧੀਆ ਕਰਦਾ ਹੈ ਮਾਨਤਾਨ।
ਹਾਂ, ਕਰ ਦਾਂਗੇ ਜੀ, ਕੋਈ ਗੱਲ ਨਹੀਂ।
ਠੀਕ ਹੈ, ਸੋ ਲੱਖ ਜੋ ਮਾਨਤਾਨ ਕਰ ਦਾਂਗੇ ਜੋੜੇ ਦਾ।
ਹਾਂਜੀ, ਕਰ ਦਾਂਗੇ, ਕੋਈ ਗੱਲ ਨਹੀਂ।
ਸੋ ਜੇ ਕੋਈ ਵੀਰ ਦੋਨੇ ਜੋੜਾ ਲੈਣਾ ਚਾਹੁੰਦਾ ਹੋਇਆ ਤੇ ਥਣ ਥੁਣ ਦੇਖੋ ਸੋਹਣਾ, ਹੱਥੀ ਚਵਾਈ ਵਾਲਾ ਮੁੱਠੀ ਵਾਲਾ ਥਣ ਆ। ਹਜੇ ਹਫ਼ਤਾ ਖੰਡ ਵੈੜ ਕੱਢਦੀ ਪਈ ਆ, ਉਤਰਦੀ ਆਉਂਦੀ ਹੈ ਵੈੜ ਤੇ ਰਾਜੀ ਸਮੀ ਪਲੀ ਵੀ।
ਇਹ ਬਣ ਜਾਣਾ ਹੀ ਐ ਨਾ, ਲਾਉਂਦਾ ਲਾਉਂਦਾ ਕਰਮਾਂ ਵਾਲਾ ਜਿੰਨੇ ਦਿਨੋਂ ਤਿਆਰ ਹੋਣਾ, ਕੋਈ ਗੱਲ ਕਰਾ ਕੇ ਸੁਣੀ ਕਿ ਨਹੀਂ।
ਠੀਕ ਹੈ, ਬਾਕੀ ਇਹ ਮੌਕੇ ਤੇ ਜਾ ਕੇ ਵੱਧ ਬਣਦੀ ਹੈ ਹਨਾ।
ਹਾਂਜੀ, ਮੌਕੇ ਤੇ ਬਣ ਜਾਂਦੀਆਂ।
ਸੋ ਕੱਦ ਕਾਠ ਵਗੈਰਾ ਦੇਖੋ ਸੋਹਣਾ ਵਧੀਆ ਸਾਫ ਸੁਥਰੀ ਤੇ ਬਵੰਜਾ ਹਜ਼ਾਰ ਦੇ ਵਿੱਚ।
ਬਾਕੀ ਹੋਣਗੇ ਦੰਦਾਂ 'ਚ, ਆਪਾਂ ਦੰਦ ਨਹੀਂ ਪੱਟੇ।
ਠੀਕ ਹੈ, ਬਚੋਗੇ ਸਿੱਗੇ ਹੋਣਗੇ ਇੱਥੇ।
ਹਾਂਜੀ ਹਾਂਜੀ ਹਾਂਜੀ,
ਠੀਕ ਹੈ, ਸੋ ਲੇਵਾ ਵਗੈਰਾ ਦੇਖੋ ਨੇੜ ਤੋਂ ਸੋਹਣਾ ਸਾਫ ਸੁਥਰਾ। ਸੋ ਇਹ ਜੋੜਾ ਲੱਖ ਦੇ ਵਿੱਚੋਂ ਮਾਨਤਾ ਤੁਹਾਡਾ ਹੋ ਜਾਊਗਾ ਇਕੱਠਾ ਜੇਕਰ ਤੁਸੀਂ ਖਰੀਦੋਗੇ।
ਆ ਭਰ ਜਾਣਾ ਇਹਨਾਂ ਦੀ ਵਧੀਆ।
ਠੀਕ ਹੈ, ਅੱਗੇ ਤਿੰਨ ਨੰਬਰ ਤੇ ਦੇਖੀਏ ਨਾ ਆਪਣੀ ਕਾਲੇ ਰੰਗ 'ਚ
ਇਹ ਵੀ ਦੂਜਾ ਸੂਆ ਜੀ,
ਦੂਜਾ ਸੂਆ, ਇਹ ਕੈ ਦਿਨ ਲੈਂਦੀ ਅੰਦਾਜ਼ਾ ਆ?
ਦਿਨ ਪੰਜ ਚਾਰ ਦਿਨ ਹੀ ਕੱਢਦੀ ਹੈ ਜੀ।
ਤੋਰ ਦੀ ਬਾਹਰ ਨੂੰ। ਇਹਦੀ ਦੁੱਧ ਦੀ ਐਵਰੇਜ ਕੀ ਲਾ ਚੱਲੀ ਆਪਾਂ?
ਇਹਦਾ ਸੋਲਾਂ ਲੀਟਰ ਦਾ ਉਹਨਾਂ ਨੇ ਦੱਸਿਆ ਰਿਕਾਰਡ ਜੀ। ਚੱਲ ਇੰਨਾ ਕੁ ਆਪਾਂ ਫੇਰ ਮੰਨ ਲੈਣ ਵੀਰ ਭਰਾ ਕੋਈ ਆਪਣਾ ਕਿ ਨਹੀਂ।
ਠੀਕ ਹੈ, ਸੋਲਾਂ ਸਤਾਰਾਂ ਮੰਨ ਕੇ ਜਿਹੜਾ ਮਰਜ਼ੀ ਬੰਦਾ ਲੈ ਜੇ।
ਹਾਂ, ਸੋਲਾਂ ਸਤਾਰਾਂ ਮੰਨ ਕੇ ਆ ਜਾਣਗੇ।
ਠੀਕ ਹੈ, ਤੇ ਥਣਾ ਥੁਣਾ ਚਾਰੇ ਬੜਾ ਓਕੇ ਆ।
ਹਾਂ, ਗਰੰਟੀ ਹੋਊ ਬਾਈ ਯਾਰ, ਜੇ ਥਣਾ ਚੋਂ ਘਾਟ ਨਿਕਲੀ ਅਗਲੇ ਨੂੰ ਤੇਲ ਖਰਚਾ ਦੇਵਾਂਗੇ, ਭਲਾ ਤੁਹਾਨੂੰ ਫੋਨ ਲਾ ਲਾਂਗੇ ਸਾਨੂੰ ਬੰਦਾ ਖਰਾਬ ਕਰਦਾ।
ਠੀਕ ਹੈ, ਇਹ ਨਹੀਂ ਗੱਲ ਵੀ ਦੂਰੋਂ ਬੰਦਾ ਆ ਗਿਆ ਹਨਾ, ਪਕਾਈ ਨਹੀਂ ਹੋਊਗੀ ਬੰਦੇ ਦੀ।
ਹਾਂ, ਦੂਰੋਂ ਆ ਕੇ, ਸਹੀ ਗੱਲ ਹੈ। ਨਹੀਂ ਐਵੇਂ ਫਾਇਦਾ ਕਿ ਬਈ ਯਾਰ ਆਪਾਂ ਵੀ ਰੋਟੀ ਖਾਣੀ ਹੈ, ਚੱਲ ਆਪਦਾ ਨਫਾ ਲੈਣਾ ਕਿ ਨਹੀਂ, ਧੱਕਾ ਕਾਹਨੂੰ ਕਰਨਾ ਕਿਸੇ ਨਾਲ।
ਠੀਕ ਹੈ, ਇਹਦਾ ਆਪਾਂ ਰੇਟ ਕੀ ਰੱਖਿਆ?
ਇਹ ਪਚਵੰਜਾ ਦੀ ਦੇ ਦਾਂਗੇ।
ਠੀਕ ਹੈ। ਸੋ ਪਚਵੰਜਾ ਹਜ਼ਾਰ ਦੀ ਇਹ ਬੈੜ, ਸੂਆ ਦੂਜਾ ਸੂੰਦੀ ਪਈ ਆ ਤੇ ਬਾਕੀ ਕਾਲੇ ਰੰਗ ਦੇ ਵਿੱਚ ਕ੍ਰਾਸ ਬੈੜ ਆ ਗਈ ਜਮਾ, ਤੇ ਮੁੱਠੀ ਵਾਲਾ ਥਣ ਸੋਹਣਾ, ਹੱਥੀ ਚਵਾਈ ਵਾਲਾ।
ਬਾਕੀ ਚਾਰੂ ਚੂਰੂ ਐਵੇਂ ਕਹਦੇ ਕਰਮ ਵਾਲੀਆਂ ਸਾਰੀਆਂ ਬਹੁਤ ਆ ਜੀ।
ਠੀਕ ਹੈ। ਸੋ ਤਿੰਨੇ ਬੈੜਾਂ ਅੱਜ ਤੁਹਾਨੂੰ ਆਪਾਂ ਪੰਜਾਹ ਪਚਵੰਜਾ ਰੇਂਜ ਇੱਥੇ ਦਿਖਾ ਦਿਆਂ, ਜੋੜਾ ਦਿਖਾਦਾ ਪੰਜਾਹ ਪੰਜਾਹ ਹਜ਼ਾਰ ਵਾਲਾ, ਇਹ ਆ ਗਈ ਪਚਵੰਜਾ ਹਜ਼ਾਰ ਵਾਲੀ। ਪਚਵੰਜਾ ਹਜ਼ਾਰ ਦੇ ਵਿੱਚੋਂ ਵੀ ਮਾਣ ਹੋ ਜਾਊਗਾ ਜੀ।
ਹਾਂ ਕਰ ਦਾਂਗੇ। ਬਾਕੀ ਦੁੱਧ ਪਾ ਦੇਣਾ ਨੇ ਪੰਦਰਾਂ ਸੋਲਾਂ ਸਤਾਰਾਂ ਕਿਲੋ ਜੀ।
ਠੀਕ ਹੈ, ਠੀਕ ਹੈ। ਅੱਗੇ ਚੌਥੇ ਨੰਬਰ ਤੇ ਤਾਜੀ ਸੂਈ ਵੀ ਹੈਗੀ, ਇਹ ਕਦੋਂ ਕੁ ਸੂਈ ਹੈ?
ਹਾਂਜੀ, ਇਹਨੂੰ ਅੱਜ ਤੀਜਾ ਦਿਨ ਹੋ ਗਿਆ ਜੀ, ਪਿੱਛੇ ਬੱਚਾ ਜੀ।
ਠੀਕ ਹੈ। ਤੇ ਕਿੰਨਾ ਕੁ ਦੁੱਧ ਹਾਜ਼ਰ ਹੁਣ?
ਹੁਣ ਗਿਆਰਾਂ ਕਿਲੋ ਦਸ ਮੰਨ ਕੇ ਆਪਣਾ ਸੌਦਾ ਕਰੀ ਜਾਓ।
ਦੋ ਟਾਈਮ ਚਵਾ ਦਾਂਗੇ।
ਮੈਂ ਨਾ ਚਾਰ ਟਾਈਮ ਚੋਣੀ ਆਪਣੇ ਘਰੇ।
ਹੁਣ ਸਵੇਰ ਦੀ ਚਵਾਈ ਹਜੇ ਕਰਨੀ ਆ।
ਹਾਂਜੀ ਕਰਨੀ ਹੈ।
ਤੇ ਇਹਦਾ ਰੇਟ ਕੀ ਰੱਖਿਆ ਆਪਾਂ?
ਇਹ ਵੀ ਦੇ ਦਾਂਗੇ ਪਚਵੰਜਾ ਦੀ।
ਠੀਕ ਹੈ। ਸੋ ਪਚਵੰਜਾ ਪਚਵੰਜਾ ਦੋ ਵਹਿੜਾ ਆ ਗਏ ਆਪਣੇ ਪਚਵੰਜਾ ਪਚਵੰਜਾ ਦੇ।
ਠੰਡੀ ਸੀਲ ਆ ਬਾਈ, ਧਾਰ ਤੂੰ ਬਹੁਤ ਸੋਹਣੀ ਆ। ਦੁੱਧ ਗਿਆਰਾਂ ਹੋਊਗਾ, ਆਪਾਂ ਦਸ ਕਿਲੋ ਮੰਨ ਕੇ ਆਪਣੇ ਨਾਲ ਸੌਦਾ ਕਰਨਗੇ, ਅਗਲਾ ਘੱਟ ਨਾ ਨਿਕਲ ਕਿ ਨਹੀਂ।
ਠੀਕ ਹੈ। ਦੋ ਵਹਿੜਾ ਤਾਂ ਆ ਗਏ ਪਚਵੰਜਾ ਪਚਵੰਜਾ ਦੇ ਭਾਅ ਤੇ ਦੋ ਆ ਗਏ ਪੰਜਾਹ ਪੰਜਾਹ ਦੇ ਭਾਅ।
ਹਾਂਜੀ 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 ਹਾਂਜੀ
ਦਸ ਲੀਟਰ ਦੁੱਧ ਕਹਿ ਤਾਂ ਦੋ ਟਾਈਮ ਚਵਾ ਕੇ ਦੇਵਾਂਗੇ।
ਹਾਂਜੀ ਹਾਂਜੀ ਪੂਰਾ ਗਰੰਟੀ ਵਾਲਾ।
ਤੇ ਜੇਰ ਜੂਰ ਕਿਵੇਂ, ਚੋਣ ਚਵਾ ਦੀ ਕਿਵੇਂ ਆ?
ਜੇਰ ਦੀ ਆਪਣੀ ਵੀਡੀਓ ਬਣਾਈ ਹੋਈ ਹੈ ਜੀ, ਬੇਫਿਕਰ ਹੋ ਜੇ, ਸਾਰੀ ਪਈ ਵੀ ਆ ਜੇਰ, ਨਹੀਂ ਕਿ ਭੋਰਾ ਵੀ ਲੜ ਰਿਹਾ ਹੋਊਗਾ।
ਠੀਕ ਆ, ਉਸ ਗੱਲੋਂ ਬੰਦਾ ਬੇਫਿਕਰ ਹੋ ਜੇ। ਠੀਕ ਆ, ਆਪਣੇ ਘਰੇ ਸੂਈ ਵੀ ਆ?
ਆਪਣੇ ਸੂਈ ਆ ਖੁਦ ਦੇ ਕੋਲ ਤਾਂ ਹੀ ਗਰੰਟੀ ਦਿੱਤੀ ਜਾਂਦੀ ਬਈ ਯਾਰ।
ਹਾਂ, ਘਰੇ ਸੂਈ ਵੀ ਆ ਹਨਾ।
ਹਾਂ
ਸੋ ਜਿਵੇਂ ਹੁਣ ਆਹ ਤਿੰਨ ਬਹਿਣਾ ਆਪਾਂ ਦਿਖਾਤੀਆਂ, ਗੱਭਣਾਂ ਗਈਆਂ, ਤੁਹਾਡੇ ਘਰੇ ਜਾ ਕੇ ਸੂਣਗੇ, ਤਸੱਲੀ ਹੋ ਜੂ ਅੱਖਾਂ ਸਾਹਮਣੇ। ਤੇ ਇਹ ਹੁਣ ਵੀਰ ਦੇ ਘਰੇ ਸੂਈ ਵੀ, ਇਹ ਨਹੀਂ ਗੱਲ ਵੀ ਤੀਜੇ ਸਾਲ ਤੋਂ ਤੁਸੀਂ ਕਿਸੇ ਮੰਡੀ ਤੇ ਖੜੇ ਹੋ। ਤੇ ਬਾਕੀ ਥਣ ਦੇਖੋ ਸੋਹਣਾ ਸਾਫ ਸੁਥਰਾ, ਨਿਆਣਾ ਵਗੈਰਾ ਵਧੀਆ ਪਵਾ ਲੈਂਦੀ ਆ।
ਸਹੀ ਗੱਲ ਹੈ, ਬੇਫਿਕਰ ਹੋ ਕੇ ਆਪਣੇ ਵੀਰ ਭਰਾ ਹੁਣ ਬਾਈ ਯਾਰ, ਆਪਾਂ ਠੱਗੀ ਠੋਰੀ ਵਾਲਾ ਕੰਮ ਨਹੀਂ ਕਰਦੇ, ਆਪਾਂ ਕਰਦੇ ਸ਼ੌਕੀਆ ਤੌਰ ਤੇ ਧੰਦਾ ਜਿਹੜਾ ਕਰਨਾ ਕਿ ਨਹੀਂ।
ਠੀਕ ਹੈ, ਠੀਕ ਹੈ,
ਕਮਾਈ ਦਾ ਆਪਾਂ ਲੈਣੀ ਲੈਣੀ ਤੁਹਾਨੂੰ ਪਤਾ ਹੀ ਆ।
ਨਿਆਣਾ ਵਗੈਰਾ ਵਧੀਆ ਪਵਾ ਲੈਂਦੀ ਆ।
ਹਾਂ ਨਿਆਣਾ ਵਧੀਆ ਪਾ ਲੈਂਦੀ ਐ, ਨਹੀਂ ਖਰਾਬ ਕਰਨ ਵਾਲੀ ਆ, ਐ ਠੰਡੀ ਪੂਰੀ ਵਧੀਆ ਜੀ।
ਠੀਕ ਹੈ। ਨੰਬਰ ਬੋਲ ਜੀ ਆਪਣਾ, ਮੋਬਾਈਲ ਨੰਬਰ ਜੀ।
ਨੱਬੇ ਚਾਰ ਸੌ ਦਸ ਅਠਾਸੀ ਅੱਠ ਸੌ ਅਠੱਤਰ ਜੀ।
ਠੀਕ ਹੈ। ਕਿਸੇ ਵੀ ਵੀਰ ਦੇ ਕੋਈ ਵੀ ਨਗ ਪਸੰਦ ਹੋਵੇ ਤਾਂ ਤੁਸੀਂ ਖਰੀਦਦਾਰੀ ਕਰ ਸਕਦੇ ਹੋ। ਮੰਨ ਲਾ ਜੇ ਕੋਈ ਵੀਰ ਰੂਟੀਨ ਚ ਆਵੇ ਤਾਂ ਹਰ ਵਕਤ ਹੁੰਦੀ ਹੈ ਬੈੜ।
ਹਾਂ ਹੁੰਦੀਆਂ ਚਾਰ ਪੰਜ ਆਪਣੇ ਕੋਲ ਹੁੰਦੀਆਂ ਜੀ।
ਠੀਕ ਹੈ। ਮੰਨ ਕੇ ਚੱਲ ਪੰਜਾਹ ਪਚਵੰਜਾ ਰੇਟ ਜਾਂ ਵਧੀਆ ਹੁੰਦਾ।
ਹਾਂ ਇਹ ਭਾਅ ਹੁੰਦਾ ਆਪਣੇ ਕੋਲ, ਵੱਧ ਵੀ ਲੈ ਲਈਦਾ, ਪਰ ਜਾਇਜ਼ ਮਤਲਬ ਕਿ ਨਾਰਮਲ ਜਿਹਾ ਭਾਅ ਰੱਖੀਦਾ ਬਈ ਯਾਰ।
ਠੀਕ ਹੈ। ਵੀ ਜੇ ਜਿਹੀ ਚੀਜ਼ ਪੰਜਾਬ 'ਚ ਚੱਲਦੀ ਆ, ਲੋਕ ਪਸੰਦ ਕਰਦੇ ਆ,
ਹਾਂ ਚੱਲਦੀ ਸਹੀ ਗੱਲ ਹੈ। ਹਾਂ ਜੇ ਜੀ ਗਾਹਕੀ ਆ, ਮੈਂ ਕਿਉਂ ਬੜਾਈਆਂ ਮਾਰੀ ਗਈ, ਵੱਡੀਆਂ ਲੈਣੀਆਂ ਫਲਣੀਆਂ ਲੈਣੀਆਂ ਕਿ ਨਹੀਂ।
ਵੀ ਦੋ ਲੱਖ ਵਾਲੀ ਲੈਣੇ ਆ ਹਨਾ, ਜਾਇਜ਼ ਗੱਲ ਆ।
ਹਾਂ ਫਾਇਦਾ ਕੀ ਹੈ ਜੀ।
ਸੋ ਵੀਡੀਓ ਦੇ
ਲਈਆਂ ਐਵੇਂ ਕਹਿ ਦੇ ਲਈਆਂ ਜ਼ਰੂਰ ਹੈ ਜੀ, ਪਰ ਉਹ ਵੇਚਣ ਤੇ ਤੰਗੀ ਆਉਂਦੀ ਆ, ਇੱਕ ਘਰ ਹੱਥ ਨਹੀਂ ਪਾਉਂਦਾ ਉਹਨੂੰ।
ਹੁਣ ਆਪਣੀ ਡੇਢ ਦੀ ਖਰੀਦੀ ਵਾਲਾ ਕਹਿੰਦਾ ਪੰਜਾਹ ਲਾਉਣਾ, ਹੁਣ ਕਹਿੰਦਾ ਭਾਵ ਆਹ ਤੇਰੀਆਂ ਦੋ ਲੱਖ ਦੇ ਸਾਰੇ ਦੇ ਦੇਗਾ ਇਕੱਠੀਆਂ?
ਹਾਂ ਸਹੀ ਗੱਲ ਹੈ ਜੀ। ਦੇ ਦਾਂਗੇ ਕੋਈ ਗੱਲ।
ਜੇ ਚਾਰੇ ਬੜਾ ਇਕੱਠੀਆਂ ਲੈਂਦਾ ਦੋ ਲੱਖ ਦੇ ਚਾਰ ਗੱਡੀ ਚੜਾ ਦੇਗਾ।
ਹਾਂਜੀ ਹਾਂਜੀ ਦੇ ਦਾਂਗੇ ਬਾਈ, ਤੁਸੀਂ ਕਹਿ ਤਾ ਵੇਖੀ।
ਸੋ ਦੋ ਲੱਖ ਦੇ ਚਾਰੇ ਬੜਾ ਤੁਹਾਨੂੰ ਮਿਲ ਜਾਣਗੇ ਜਮਾ। ਕਿਸੇ ਵੀਰ ਨੇ ਵਪਾਰ ਵੀ ਕਰਨਾ ਤਾਂ ਦੋ ਪੈਸੇ ਦੇਣਗੇ। ਵੀਡੀਓ ਦੇਖਣ ਲਈ ਚੈਨਲ ਨੂੰ ਪਿਆਰ ਦੇਣ ਲਈ।